ਆਪਜੀ ਪਲੀਪਾਂਤ ਜਾਣੋ ਕਿ 2015 ਚ 1 ਜੂਨ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪ੍ਰਕਾਸ਼ ਰੂਪ ਬੁਰਜਵਾਰ ਜਵਾਰ ਸਿੰਘ ਵਾਲੇ ਤੋਂ ਚੋਰੀ ਹੋ ਗਿਆ ਸਨ ਜਿਹਦਾ ਹਜੇ ਤੱਕ ਕੋਈ ਪਤਾ ਨਹੀਂ ਲੱਗਿਆ ਸੋ ਉਸ ਕੌੜੀ ਯਾਦ ਨੂੰ ਯਾਦ ਕਰਦਿਆਂ ਹੋਇਆਂ ਉਸ ਕਲੇਹਣੇ ਦਿਨ ਨੂੰ ਯਾਦ ਕਰਦਿਆਂ ਹੋਇਆਂ ਦਿਲ ਦੇ ਉੱਤੇ ਪੱਥਰ ਰੱਖ ਕੇ ਅਸੀਂ ਉਸ ਵੇਲੇ ਨੂੰ ਯਾਦ ਕਰਦੇ ਹਾਂ ਉਸ ਲਮੇ ਨੂੰ ਯਾਦ ਕਰਦੇ ਹਾਂ ਅਫਸੋਸ ਦੀ ਗੱਲ ਹੈ ਕਿ ਜਿਹੜੀਆਂ ਸਰਕਾਰਾਂ ਦੇ ਰਾਜ ਵਿੱਚ ਇਹ ਹੋਇਆ ਸੀ ਉਹ ਆਪਣੇ ਆਪ ਨੂੰ ਪੰਥਕ ਖਾਉਣ ਦਾ ਦਾਵਾ ਕਰਦੀਆਂ ਸੀ ਦੂਜੀਆਂ ਬਾਅਦ ਵਿੱਚ ਦਰਜਾ ਬਦਲ ਜਾ ਸਰਕਾਰਾਂ ਬਣਦੇ ਨਹੀਂ ਆ ਕੋਈ ਗੁਟਕਾ ਸਾਹਿਬ ਦੀ ਸੌਂ ਖਾ ਕੇ ਤੇ ਕੋਈ 24 ਘੰਟਿਆਂ ਚ ਇਨਸਾਫ ਦੇਣ ਦੀ ਗੱਲ ਕਰਕੇ ਪਰੰਤੂ ਕਿਸੇ ਨੇ ਡੱਕਾ ਬਨ ਕੇ ਦੁਰਾਨੀ ਨਹੀਂ ਕੀਤਾ ਆਓ ਅੱਜ 10 ਸਾਲ ਪੂਰੇ ਹੋ ਗਏ ਤੇ 11ਵਾਂ ਸ਼ੁਰੂ ਹੋ ਜਾਣਾ ਗੁਰੂ ਗ੍ਰੰਥ ਸਾਹਿਬ ਦੀ ਬੇਇੱਜ਼ਤੀ ਦਾ ਹਜੇ ਤੱਕ ਇਨਸਾਫ਼ ਨਹੀਂ ਮਿਲਿਆ ਜਿਹੜੇ ਲੋਕਾਂ ਦੀ ਸਰਕਾਰ ਵਿੱਚ ਇਹ ਹੋਇਆ ਸੀ ਉਹ 84 ਨੂੰ ਤੇ ਚੀਖ-ਚੀਖ ਕੇ ਯਾਦ ਕਰਦੇ ਨੇ 84 ਨਾ ਭੁੱਲਣ ਜੋਗਾ ਨਾ ਬਰਦਾਸ਼ਤ ਕਰਨ ਜੋਗਾ ਇਹ ਗੱਲ ਧਿਆਨ ਰੱਖ ਲਿਓ ਕਈ ਇਹਦਾ ਗਲਤ ਮਤਲਬ ਵੀ ਕੱਢਣਗੇ 84 ਸਿੱਖ ਨਹੀਂ ਭੁੱਲ ਸਕਦਾ ਜਿੰਨਾ ਚਿਰ ਉਹਦੇ ਸਾਹ ਆ ਪਰ 1 ਜੂਨ 2015 ਵੀ ਅਸੀਂ ਭੁੱਲਣੀ ਨਹੀਂ ਹੈ ਉਹ ਵੀ ਯਾਦ ਰੱਖਣੀ ਹੈ ਜਦੋਂ ਸੱਤੇ ਸਤਿਗੁਰੂ ਪਾਤਸ਼ਾਹ ਨੂੰ ਦਿਨ ਦਿਹਾੜੇ ਚੋਰੀ ਕਰ ਲਿਆ ਗਿਆ ਸੋ ਸਾਡੀ ਸਾਰੇ ਸਿੰਘਾਂ ਦੀ ਸਿਨਮਰਤ ਜੋੜ ਕੇ ਬੇਨਤੀ ਹੈ ਕਿ 1 ਜੂਨ ਨੂੰ ਠੀਕ 9 ਵਜੇ ਬੁਰਜ ਜਵਾਰ ਸਿੰਘ ਵਾਲਾ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ ਉੱਥੇ ਗੁਰਬਾਣੀ ਦੇ ਪਾਠਾਂ ਦੇ ਭੋਗ ਪਾਏ ਜਾਣੇ ਆ ਉਪਰੰਤ ਆਪਾਂ ਇੱਕ ਮੋਟਰਸਾਈਕਲ ਮਾਰਚ ਬੁਰਜ ਜਵਾਰ ਸਿੰਘ ਵਾਲਾ ਤੋਂ ਸ਼ੁਰੂ ਕਰਕੇ ਕੋਟਕਪੂਰਾ ਬਤੀਆਂ ਵਾਲੇ ਚੌਕ ਵਿੱਚ ਸਮਾਪਤੀ ਕਰਨੀ ਹੈ 1 ਜੂਨ 2025 ਦਿਨ ਐਤਵਾਰ ਵਾਲੇ ਦਿਨ ਆਪਾਂ ਇੱਕ ਮਾਰਚ ਰੋਸ ਮਾਰਚ ਗੁਰਜਵਾਰ ਸਿੰਘ ਵਾਲੇ ਤੋਂ ਸ਼ੁਰੂ ਕਰਕੇ ਪਤਿਆਂ ਵਾਲੇ ਚੌਕ ਕੋਟਪੂਰੇ ਜਾ ਕੇ ਸਮਾਪਤੀ ਕਰਦੀਆਂ ਤੇ ਮੌਜੂਦਾ ਸਰਕਾਰਾਂ ਨੂੰ ਸਵਾਲ ਕਰਨੇ ਆ ਤੇ ਜਿਨ੍ਹਾਂ ਸਰਕਾਰਾਂ ਦੇ ਸਮੇਂ ਹੋਇਆ ਉਨਾ ਨੂੰ ਵੀ ਅਸੀਂ ਸਵਾਲਾਂ ਦੇ ਘੇਰੇ ਵਿੱਚ ਖੜੇ ਕਰਨਾ ਸੋ ਸਾਰੀਆਂ ਸੰਗਤਾਂ ਨੂੰ ਨੋਜਵਾਨੀ ਨੂੰ ਬੇਨਤੀ ਹੈ ਕਿ 1 ਜੂਨ 2015 ਨੂੰ ਜਿਹੜਾ ਵਰਤਾਂਤ ਵਾਪਰਿਆ ਸੀ ਇਹ ਭੁੱਲਣ ਵਾਲਾ ਨਹੀਂ ਹੈ ਸੋ ਇਸ ਕਰਕੇ 1 ਜੂਨ 2025 ਦੇ ਦਿਨ ਐਤਵਾਰ ਨੂੰ ਬੁਰਜ ਜਵਾਰ ਸਿੰਘ ਵਾਲਾ ਵੱਧ ਤੋਂ ਵੱਧ ਪਹੁੰਚੋ ਤੇ ਇਹ ਸੁਨੇਹਾ ਵੀ ਅੱਗੇ ਤੋਂ ਅੱਗੇ ਪਹੁੰਚਾ ਦਿਓ